ਸਾਰਿਆਂ ਨੂੰ ਜੀ ਸਤਿ ਸ੍ਰੀ ਅਕਾਲ। Happy family ਚੈਨਲ ਤੇ ਤੁਹਾਡਾ ਸਾਰਿਆਂ ਦਾ ਜੀ welcome. ਅੱਜ ਆਪਾਂ ਜੀ ਇੱਕ ਰੈਮਡੀ ਬਣਾਵਾਂਗੇ। ਰੈਮਡੀ ਬਹੁਤ ਹੀ ਵਧੀਆ ਤਿਆਰ ਕਰਾਂਗੇ। ਆਪਣੇ ਹੇਅਰ ਵਾਲਾਂ ਨੂੰ ਵਾਈਟ ਤੋਂ ਆਪਾਂ ਬਲੈਕ ਕਿਵੇਂ ਕਰ ਸਕਦੇ ਹਾਂ। ਦੇਖੋ ਜੀ, ਤੁਹਾਨੂੰ ਬਿਲਕੁਲ ਵੀ ਡਾਈ ਕਰਨ ਦੀ ਜ਼ਰੂਰਤ ਨਹੀਂ ਹੈਗੀ। ਦੇਖੋ, ਤੁਸੀਂ ਇੰਨੇ ਮਹਿੰਗੇ ਮਹਿੰਗੇ ਕੈਮੀਕਲ ਲਿਆ ਕੇ ਤੁਸੀਂ ਡਾਈ ਕਰਦੇ ਹੋ, ਉਹ ਆਪਾਂ ਨੂੰ ਕਿੰਨੇ ਨੁਕਸਾਨ ਪਹੁੰਚਾਉਂਦੇ ਨੇ। ਮੈਂ ਤੁਹਾਨੂੰ ਬਹੁਤ ਹੀ ਵਧੀਆ ਤਰੀਕਾ ਦੱਸੂੰਗੀ ਪੂਰਾ ਲਾਈਵ। ਤੁਸੀਂ ਵੀਡੀਓ ਨੂੰ ਐਂਡ ਤੱਕ ਦੇਖਿਓ, ਬਿਲਕੁਲ ਸਲਿੱਪ ਨਾ ਕਰਿਓ। ਦੇਖੋ ਜੀ, ਇਹਨਾਂ ਦੇ ਵਿੱਚ ਆਪਾਂ ਨੇ ਕੋਈ ਇਹੋ ਜਿਹੀ ਚੀਜ਼ਾਂ ਨਹੀਂ ਮਿਲਾਉਣੀਆਂ ਹੈਗੀਆਂ ਜਿਹੜੀਆਂ ਆਪਾਂ ਨੂੰ ਨੁਕਸਾਨ ਕਰ ਸਕਦੀਆਂ ਨੇ ਆਪਣੇ ਸਿਰ ਨੂੰ। ਦੇਖੋ ਜੀ, ਆਹ ਹੈਗੀ ਹੈ Kalonji. Kalonji ਤੋਂ ਹੀ ਆਪਾਂ ਇੱਕ ਰੈਮਡੀ ਤਿਆਰ ਕਰਾਂਗੇ ਬਿਲਕੁਲ ਹੀ। ਦੇਖੋ ਜੀ, ਇਹ ਆਮ ਹੀ ਆਪਣੇ ਘਰ ਦੇ ਵਿੱਚ ਹੁੰਦੀ ਆ, ਆਪਾਂ ਅਚਾਰ ਦੇ ਵਾਸਤੇ ਵਰਤਦੇ ਹਾਂ। ਤੇ ਆਪਾਂ ਦੇਖੋ ਜੀ, ਇਹਦੇ ਲਵਾਂਗੇ ਤਿੰਨ ਚਮਚੇ। ਦੇਖੋ ਜੀ, ਆਪਾਂ ਇਹਨਾਂ ਦੇ ਵਿੱਚ ਕੋਈ ਵੀ ਇਹੋ ਜਿਹੀ ਚੀਜ਼ਾਂ ਨਹੀਂ ਮਿਲਾਉਣੀਆਂ ਹੈਗੀਆਂ ਅਤੇ ਜਿਹੜੀਆਂ ਆਪਾਂ ਨੂੰ ਜ਼ਿਆਦਾ ਚੀਜ਼ਾਂ ਦੀ ਜ਼ਰੂਰਤ ਹੋਵੇ। ਸਿਰਫ ਇੱਕ Kalonji ਉਹ ਤੁਸੀਂ ਲੈਣੀ ਆ, ਜਿਹਦੇ ਨਾਲ ਤੁਹਾਨੂੰ ਆਪਾਂ ਬਿਲਕੁਲ ਹੀ ਵਾਲ ਕਾਲੇ ਕਲਰ ਦੇ ਕਰਕੇ ਦਿਖਾਵਾਂਗੇ। ਉਮਰ ਤੋਂ ਪਹਿਲਾਂ ਹੀ ਚਿੱਟੇ ਵਾਲ ਆਪਣੇ ਆਉਣੇ ਸ਼ੁਰੂ ਹੋ ਜਾਂਦੇ ਨਾ। ਆਪਾਂ ਦੇਖੋ ਜੀ, ਕੈਮੀਕਲ ਇੰਨੇ ਸਿਰਾਂ ਦੇ ਉੱਤੇ ਲਗਾਉਂਦੇ ਆ, ਹੈ ਨਾ, ਅਤੇ ਉਹ ਆਪਣੇ ਸਾਰੇ ਹੀ ਨੁਕਸਾਨ ਹੀ ਕਰਦੇ ਨੇ। ਇਸ ਕਰਕੇ ਜਿਹੜੀਆਂ ਇਹ ਆਪਣੀਆਂ ਨੈਚੁਰਲ ਚੀਜ਼ਾਂ ਹੁੰਦੀਆਂ ਨੇ, ਘਰ ਦੇ ਵਿੱਚ ਹੀ ਬਣਾ ਕੇ ਇਹਨਾਂ ਦਾ ਇਸਤੇਮਾਲ ਕਰੋ ਅਤੇ ਤੁਹਾਡੇ ਵਾਲ ਬਿਲਕੁਲ ਵੀ ਕਾਲੇ ਰਹਿਣਗੇ। ਅਤੇ ਚਲੋ ਹੁਣ ਜੀ ਆਪਾਂ ਇਹਨੂੰ ਦੱਸਦੇ ਹਾਂ ਅਤੇ ਆਪਾਂ ਇਹਦਾ ਇਸਤੇਮਾਲ ਕਿਵੇਂ ਕਰਨਾ। ਇੱਕ ਤੁਸੀਂ ਲੈ ਲੈਣੀ ਆ ਕੜਾਹੀ। ਕੜਾਹੀ ਚਾਹੇ ਤੁਸੀਂ ਲੋਹੇ ਦੀ ਲੈ ਲਓ, ਜਿਹੜੀ ਵੀ ਹੈਗੀ ਤੁਹਾਡੇ ਕੋਲ। ਆਪਾਂ ਨੇ ਇਹਨੂੰ ਹਲਕਾ ਜਿਹਾ ਸੇਕ ਲਵਾ ਕੇ ਨਾ ਅਤੇ ਇਹਦਾ ਬਿਲਕੁਲ ਇਹਨੂੰ ਕਾਲੀ ਹੋਰ ਕਰ ਲੈਣਾ ਵਾ। ਗੈਸ ਨੂੰ ਆਪਾਂ ਨੇ ਜੀ ਔਨ ਕਰਤਾ ਅਤੇ ਹੁਣ Kalonji ਨੂੰ ਆਪਾਂ ਸੇਕ ਲਵਾਵਾਂਗੇ। ਜਦੋਂ ਆਪਣੀ Kalonji ਗਈ ਹੈ ਭੁੱਜ ਚੰਗੀ ਤਰ੍ਹਾਂ ਨਾਲ, ਅਤੇ ਫਿਰ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਤੁਸੀਂ ਖੁਦ ਹੀ ਹੈਰਾਨ ਹੋ ਜਾਓਗੇ, Kalonji ਦੇ ਨਾਲ ਵੀ ਵਾਲ ਬਿਲਕੁਲ ਨੈਚੁਰਲ ਕਾਲੇ ਹੋ ਗਏ। ਤੁਸੀਂ ਸ਼ੈਂਪੂ ਕਰਨ ਤੋਂ ਪਹਿਲਾਂ ਇਹਨੂੰ ਇੱਕ ਘੰਟਾ, ਅੱਧਾ ਘੰਟਾ ਪਹਿਲਾਂ ਵੀ ਲਗਾ ਸਕਦੇ ਹੋ। ਅਤੇ ਦੇਖੋ ਜੀ, ਜਦੋਂ ਆਪਾਂ ਨੇ ਜੋ ਉਹ ਵੀ ਵੈਸੇ ਵੀ ਨੋਰਮਲ ਜਦੋਂ ਆਪਣੇ ਵਾਲ ਦਿਸਦੇ ਨੇ ਚਿੱਟੇ, ਅਤੇ ਤੁਸੀਂ ਉਦੋਂ ਵੀ ਲਗਾ ਸਕਦੇ ਹੋ ਇਹਨੂੰ। ਆਪਾਂ ਤੁਹਾਨੂੰ ਇਹ ਚੰਗੀ ਤਰ੍ਹਾਂ ਨਾਲ ਪੂਰਾ ਪ੍ਰੂਫ ਦਿਖਾਵਾਂਗੇ। ਆਪਣੀ Kalonji ਬਿਲਕੁਲ ਗਈ ਭੁੱਜ ਅਤੇ ਹੁਣ ਆਪਾਂ ਨੇ ਗੈਸ ਨੂੰ ਬੰਦ ਕਰਤਾ ਅਤੇ ਆਪਾਂ ਇਹਨੂੰ ਨਾ ਹੁਣ ਚੰਗੀ ਤਰ੍ਹਾਂ ਨਾਲ ਪੀਸ ਲਾਂਗੇ। ਆਪਾਂ ਨੇ ਜੀ ਹਲਕੀ ਜਿਹੀ ਗਰਮ ਗਰਮੀ ਇਹਦੇ ਵਿੱਚ ਕੂੰਡੀ ਸੋਟੇ ਦੇ ਵਿੱਚ ਪਾ ਕੇ ਨਾ ਇਹਨੂੰ ਕੁੱਟ ਲੈਂਦੇ ਹਾਂ। ਫਿਰ ਆਪਾਂ ਤੁਹਾਨੂੰ ਕੁੱਟਿਆ ਹੋਇਆ ਦਿਖਾਉਂਦੇ ਹਾਂ। ਅਤੇ ਹੁਣ ਆਪਾਂ ਇਹਨੂੰ ਇਹਦੇ ਵਿੱਚ ਪਾ ਲੈਂਦੇ ਹਾਂ।
ਇਹ ਤਰ੍ਹਾਂ ਨਾਲ ਕੁੱਟ ਲਿਆ ਜਿਹੜੀ ਆਪਣੀ Kalonji ਸੀਗੀ, ਤੇ ਮੈਂ ਤੁਹਾਨੂੰ ਦਿਖਾਉਂਦੀ ਆ ਆਪਣੇ ਹੱਥ ਦੇ ਉੱਪਰ ਲਗਾ ਕੇ। ਦੇਖੋ ਜੀ, ਇਹਦਾ ਕਿੰਨਾ ਕਲਰ ਬਲੈਕ ਹੋ ਗਿਆ। ਆਪਾਂ ਨੇ ਇਕੱਲੀ Kalonji ਹੀ ਭੁੰਨੀ ਆ ਤੇ ਮੈਂ ਤੁਹਾਨੂੰ ਦਿਖਾਉਂਦੀ ਆ। ਦੇਖੋ ਜੀ, ਆਪਾਂ ਇੱਕ ਤਾਂ ਪਹਿਲਾਂ ਇਹਨੂੰ ਕੌਲੀ ਦੇ ਵਿੱਚ ਕੱਢ ਲੈਂਦੇ ਆ ਤੇ ਇੱਕ ਦੇ ਵਿੱਚ ਆਪਾਂ ਕਿਹੜੀ ਚੀਜ਼ ਮਿਲਾਵਾਂਗੇ ਉਹ ਵੀ ਤੁਹਾਨੂੰ ਦੱਸਦੀ ਆ। ਤੇ ਆਪਣੇ ਵਾਲਾਂ ਲਈ ਬਹੁਤ ਹੀ ਵਧੀਆ ਆ ਤੇ ਨੈਚੁਰਲ ਚੀਜ਼ਾਂ ਨੇ ਜੇ। ਦੇਖੋ ਜੀ, ਇਹ ਆਪਾਂ ਨੂੰ ਇਸਤੇਮਾਲ ਕਰਨੀਆਂ ਚਾਹੀਦੀਆਂ ਨੇ ਤੇ ਤੁਸੀਂ ਡਾਈ ਦਾ ਬਿਲਕੁਲ ਖਹਿੜਾ ਛੱਡ ਦਿਓ, ਬਿਲਕੁਲ ਨਾ ਲਾਓ ਤੇ ਇਹਦਾ ਇਸਤੇਮਾਲ ਕਰੋ। ਆਹ ਜਿਹੜੀ ਹੈਗੀ ਹੈ ਜੀ, ਆਪਾਂ ਇੱਕ ਡੱਬੀ ਦੇ ਵਿੱਚ ਸਟੋਰ ਕਰ ਲਾਂਗੇ ਤੇ ਇਹਦਾ ਮੈਂ ਤੁਹਾਨੂੰ ਦਿਖਾਉਂਦੀ ਹਾਂ ਹੱਥ ਦੇ ਉੱਤੇ ਲਾ ਕੇ। ਤੇ ਆਪਣੇ ਵਾਲ ਵੀ ਦੇਖੋ ਜੀ ਬਿਲਕੁਲ ਬਲੈਕ ਹੋ ਜਾਣੇ, ਇਹ ਨਹੀਂ ਹੈਗਾ ਤੇ ਤੁਹਾਡੇ ਵਾਲ ਨਹੀਂ ਹੋਣਗੇ। ਵਾਲਾਂ ਨੂੰ ਤਾਂ ਜ਼ਿਆਦਾਤਰ ਜਲਦੀ ਇਹ ਕਲਰ ਪਕੜ ਕਰਦਾ ਆ ਤੇ ਹੱਥ ਤੋਂ ਹੋ ਸਕਦਾ ਆਪਣੇ ਜਲਦੀ ਲਹਿ ਜਾਵੇ, ਕਿਉਂਕਿ ਸਕਿਨ ਦੇ ਉੱਤੋਂ ਜਲਦੀ ਲਹਿ ਜਾਂਦੀ ਹੈ ਚੀਜ਼। ਤੇ ਮੈਂ ਤੁਹਾਨੂੰ ਲਾ ਕੇ ਵੀ ਦਿਖਾਉਂਦੀ ਹਾਂ, ਤੁਸੀਂ ਦੇਖ ਸਕਦੇ ਹੋ। ਦੇਖੋ ਜੀ, ਆਪਣਾ ਇਹ ਪੂਰਾ ਵਾਟਰਪ੍ਰੂਫ ਹੋ ਗਿਆ। ਦੇਖੋ ਜੀ, ਬਿਲਕੁਲ ਵੀ ਲਹਿ ਨਹੀਂ ਲਿਆ ਰਿਹਾ ਤੇ ਆਪਾਂ ਨੇ ਕੋਈ ਚੀਜ਼ ਦੇਖੋ ਨਾਲ ਮਿਕਸ ਨਹੀਂ ਕੀਤੀ ਹੈਗੀ ਇਹਦੇ ਵਿੱਚ। ਤੇ ਇਸੇ ਤਰ੍ਹਾਂ ਤੁਹਾਡੇ ਵਾਲ ਵੀ ਬਿਲਕੁਲ ਬਲੈਕ ਹੋ ਜਾਣੇ ਆ ਤੇ ਕੋਈ ਆਪਾਂ ਨੂੰ ਕੈਮੀਕਲਾਂ ਦੀ ਜ਼ਰੂਰਤ ਨਹੀਂ, ਡਾਈ ਕਰਨ ਦੀ ਜ਼ਰੂਰਤ ਨਹੀਂ ਹੈਗੀ। ਤੇ ਤੁਸੀਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਇਹਨੂੰ Kalonji ਨੂੰ ਇਸਤੇਮਾਲ ਕਰਕੇ ਦੇਖਿਓ। ਦੇਖੋ ਜੀ, ਜਿਹੜੀ ਆਪਣੀ ਆਹ Kalonji ਸੀਗੀ, ਇਹਨੂੰ ਆਪਾਂ ਡੱਬੀ ਦੇ ਵਿੱਚ ਸਟੋਰ ਕਰਕੇ ਰੱਖ ਲਾਂਗੇ ਤੇ ਇਹਦੇ ਵਿੱਚ ਆਪਾਂ ਇੱਕ ਚੀਜ਼ ਮਿਲਾਉਂਦੇ ਆ, ਐਰੋਵੈਲ ਜੈਲ। ਉਹ ਤੁਹਾਨੂੰ ਵੀ ਪਤਾ ਆਪਣੇ ਵਾਲਾਂ ਲਈ ਬਹੁਤ ਹੀ ਵਧੀਆ ਫਾਇਦੇਮੰਦ ਆ। ਜਿਹੜੀ ਆਪਣੇ ਐਰੋਵੈਲ ਜੈਲ ਜੈਲ ਮਿਲਾਈ ਇਹਦੇ ਵਿੱਚ ਨਾ, ਇਹ ਤੁਸੀਂ ਮਤਲਬ ਪੰਦਰਾਂ ਵੀਹ ਮਿੰਟ, ਅੱਧੇ ਘੰਟੇ ਵਾਸਤੇ ਇਹਨੂੰ ਪਹਿਲਾਂ ਵਾਸ਼ ਕਰਨ ਤੋਂ ਪਹਿਲਾਂ ਲਗਾ ਸਕਦੇ ਹੋ। ਜਿਹੜੀ ਆਪਾਂ ਨੇ ਆਹ ਚੀਜ਼ ਦੇ ਵਿੱਚ ਕੁਛ ਨਹੀਂ ਮਿਲਾਇਆ ਹੈਗਾ Kalonji ਦੇ ਵਿੱਚ, ਇਹਨੂੰ ਤੁਸੀਂ ਨਾਰਮਲ ਹੀ ਇਸੇ ਤਰ੍ਹਾਂ ਹੀ ਵਾਲਾਂ ਦੇ ਉੱਤੇ ਲਗਾ ਸਕਦੇ ਹੋ। ਤੁਹਾਡੇ ਬਿਲਕੁਲ ਬਲੈਕ ਕਲਰ ਦੇ ਵਾਲ ਹੋ ਜਾਣਗੇ ਜਿਹੜੇ ਵਾਈਟ ਕਲਰ ਦੇ ਨੇ। ਦੇਖੋ ਜੀ, ਛੋਟੀ ਉਮਰ ਦੇ ਵਿੱਚ ਹੀ ਆਪਾਂ ਇੰਨੇ ਕੈਮੀਕਲ ਵਰਤਣ ਲੱਗ ਜਾਂਦੇ ਹਾਂ ਤੇ ਆਪਾਂ ਨੂੰ ਦੇਖੋ ਸਮਝ ਨਹੀਂ ਆਉਂਦੀ ਹੈਗੀ। ਜਦੋਂ ਮਾੜੇ ਜਿਹੇ ਚਿੱਟੇ ਵਾਲ ਆਉਂਦੇ ਆ ਤਾਂ ਜਦੇ ਆਪਾਂ ਕੋਈ ਨਾ ਕੋਈ ਡਾਈ ਲਗਾ ਲੈਂਦੇ ਹਾਂ।
ਦੇਖੋ ਜੀ, ਆਪਣਾ ਜਿਸ ਤਰ੍ਹਾਂ ਦਾ ਹੱਥ ਬਲੈਕ ਕਲਰ ਹੋ ਗਿਆ ਨਾ, ਇਸ ਤਰ੍ਹਾਂ ਦੇ ਤੁਹਾਡੇ ਵਾਲ ਵੀ ਬਲੈਕ ਕਲਰ ਦੇ ਹੋ ਜਾਣੇ ਆ। ਤੇ ਜਦੋਂ ਆਪਾਂ ਇਹ ਨੈਚੁਰਲ ਚੀਜ਼ਾਂ ਵਰਤਾਂਗੇ ਤੇ ਬਹੁਤ ਹੀ ਵਧੀਆ ਨੇ, ਤੇ ਇਹਨਾਂ ਦਾ ਇਸਤੇਮਾਲ ਕਰੋ। ਛੋਟੀ ਉਮਰ ਤੋਂ ਹੀ ਦੇਖੋ ਵਾਲ ਚਿੱਟੇ ਆਉਣ ਲੱਗ ਜਾਂਦੇ। ਇੰਨੇ ਆਪਾਂ ਕੈਮੀਕਲ ਵਰਤਦੇ ਹਾਂ ਤਾਂ ਵਾਲਾਂ ਨੇ ਚਿੱਟੇ ਆਉਣਾ ਹੀ ਆ। ਤੇ ਰੈਮਡੀਆਂ ਇਹ ਦੇਸੀ ਹੀ ਤਿਆਰ ਕਰਕੇ ਇਹਨਾਂ ਦਾ ਇਸਤੇਮਾਲ ਕਰਿਆ ਕਰੋ। ਦੇਖੋ ਜੀ, ਮੈਂ ਤੁਹਾਨੂੰ ਕੋਈ ਵੀ ਇਸ ਤਰ੍ਹਾਂ ਦੀ ਕੋਈ ਕੈਮੀਕਲ ਵਾਲੀ ਚੀਜ਼ ਨਹੀਂ ਦੱਸੀ ਜਿਹਦੇ ਨਾਲ ਆਪਾਂ ਨੂੰ ਨੁਕਸਾਨ ਹੋ ਸਕਦਾ। ਬਹੁਤ ਹੀ ਵਧੀਆ ਨੈਚੁਰਲ ਚੀਜ਼ ਦੱਸੀ ਹੈ ਤੁਹਾਨੂੰ। ਤੇ ਭੈਣਾਂ ਨੂੰ ਜ਼ਿਆਦਾਤਰ ਜਦੋਂ ਵੀ ਜ਼ਰੂਰਤ ਹੋਵੇ, ਆਪਾਂ ਇਹਦਾ ਇਸਤੇਮਾਲ ਸੁੱਕੀ Kalonji ਦਾ ਆਪਾਂ ਕਰ ਸਕਦੇ ਹਾਂ। ਤੇ ਜੇ ਤੁਸੀਂ ਆਹ ਐਲੋਵੇਰਾ ਜੈਲ ਦਾ ਨਹੀਂ ਇਸਤੇਮਾਲ ਕਰਨਾ, ਇਹ ਆਪਾਂ ਨੇ ਵਾਸ਼ ਟਾਈਮ 'ਤੇ ਕਰਨਾ ਆ, ਵਾਸ਼ ਵਾਲਾਂ ਨੂੰ ਵਾਸ਼ ਕਰਨ ਤੋਂ ਪਹਿਲਾਂ। ਤੇ ਆਹ ਆਪਾਂ ਜਦੋਂ ਮਰਜ਼ੀ ਇਹਦਾ ਇਹਦਾ ਇਸਤੇਮਾਲ ਕਰ ਸਕਦੇ। ਇਹ ਨਹੀਂ ਹੈਗਾ ਵੀ ਇਹ ਜਦੋਂ ਆਪਾਂ ਸਿਰ 'ਤੇ ਲਾਵਾਂਗੇ ਤਾਂ ਆਪਣੀ ਚੁੰਨੀ ਕਿਸੇ ਦੁਪੱਟੇ ਨੂੰ ਲੱਗ ਜਾਊਗਾ, ਬਿਲਕੁਲ ਨਹੀਂ ਲੱਗੂਗਾ। ਤੇ ਤੁਸੀਂ ਪਹਿਲਾਂ ਸਿੰਪਲ ਸਿਰ ਦੇ ਉੱਤੇ ਕੱਪੜਾ ਫੇਰ ਕੇ ਦੇਖ ਲਿਓ ਜ਼ਰੂਰ। ਬਹੁਤ ਹੀ ਵਧੀਆ ਤਰੀਕਾ ਤੁਹਾਨੂੰ ਮੈਂ ਦੱਸਿਆ। ਇਸ ਤਰ੍ਹਾਂ ਦੀਆਂ ਵਧੀਆ ਵਧੀਆ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ, ਵੀਡੀਓ ਨੂੰ ਐਂਡ ਤੱਕ ਦੇਖਿਆ ਕਰੋ। ਆਪਾਂ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਨਾਲ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।